ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Vasda Punjab ਦੀ ਖਾਸ ਪੇਸ਼ਕਸ਼ ਸਫ਼ਰ ਏ ਸ਼ਹਾਦਤ। ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਆਪਾਂ ਗੱਲਬਾਤ ਕਰਦੇ ਪਏ ਹਾਂ, ਚਰਚਾ ਕਰਦੇ ਪਏ ਹਾਂ ਪੋਹ ਦੇ ਮਹੀਨੇ ਦੀ। ਉਹ ਪੋਹ ਦੇ ਮਹੀਨੇ ਦਾ ਉਹ ਹਫ਼ਤਾ ਜਦੋਂ ਗੁਰੂ ਪਰਿਵਾਰ ਦੀਆਂ ਬਹੁਤ ਸ਼ਹੀਦੀਆਂ ਹੁੰਦੀਆਂ ਨੇ, ਹਜ਼ਾਰਾਂ ਹੀ ਸਿੰਘ ਸ਼ਹੀਦ ਹੁੰਦੇ ਨੇ ਉਸ ਮਹੀਨੇ। ਪਿਛਲੇ ਐਪੀਸੋਡ 'ਚ ਆਪਾਂ ਗੱਲ ਕੀਤੀ ਸੀ ਜਦੋਂ ਸਰਸਾ ਨਦੀ ਤੋਂ ਪਰਿਵਾਰ ਵਿਛੋੜਾ ਹੁੰਦਾ ਵਾ, ਪਰਿਵਾਰ ਵਿਛੋੜੇ ਤੋਂ ਬਾਅਦ ਗੰਗੂ ਜਦੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਗ੍ਰਿਫਤਾਰ ਕਰਵਾਉਂਦਾ ਵਾ, ਉਸ ਤੋਂ ਬਾਅਦ ਸਰਹੰਦ ਜਾ ਕੇ 11, 12, 13 ਪੋਹ ਨੂੰ ਕੀ ਕੁਝ ਵਾਪਰਿਆ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤਾਂ ਕੀ ਹੋਇਆ, ਇਸ ਗੱਲ ਤੇ ਮੁੱਦੇ ਤੇ ਗੱਲਬਾਤ ਕਰਨੀ ਸਾਡੇ ਨਾਲ ਮੌਜੂਦ ਰਹਿਣਗੇ ਹਰ ਵਾਰ ਦੀ ਤਰ੍ਹਾਂ ਬਾਬਾ ਦਰਸ਼ਨ ਸਿੰਘ ਜੀ। ਸਭ ਤੋਂ ਪਹਿਲਾਂ ਫਤਿਹ ਸਾਂਝ ਪਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਾਂ ਪਿਛਲੇ ਐਪੀਸੋਡਾਂ 'ਚ ਲਗਾਤਾਰ ਗੱਲਬਾਤ ਕਰਦੇ ਪਏ ਹਾਂ, ਗੁਰੂ ਇਤਿਹਾਸ ਤੇ ਚਰਚਾ ਕਰਦੇ ਪਏ ਹਾਂ। ਅੱਜ ਗੱਲਬਾਤ ਕਰਾਂਗੇ ਆਪਾਂ 11, 12, 13 ਪੋਹ ਨੂੰ ਜਦੋਂ ਸੂਬੇ ਦੀ ਕਚਹਿਰੀ 'ਚ ਕੀ ਵਾਪਰਿਆ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਕਿਵੇਂ ਹੋਈ।
ਆਕਾਸ਼ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਵੱਡਾ ਉਪਰਾਲਾ ਕਰਕੇ ਤੁਹਾਡੇ Vasda Punjab ਦੀ ਟੀਮ ਨੇ ਇੱਕ ਐਡਾ ਵਧੀਆ ਉਪਰਾਲਾ ਕੀਤਾ ਜਿਹੜਾ ਮੇਰਾ ਖਿਆਲ ਵੀ ਹਰ ਇੱਕ ਸਿੱਖ ਦੇ ਦਿਲਾਂ ਨੂੰ ਟੁੰਬਦਾ। ਇਹ ਜਿਹੜਾ ਪੰਦਰਵਾੜਾ ਹੈ ਆਕਾਸ਼ ਜੀ, ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਪੰਦਰਵਾੜਾ ਹੈ।
ਹਾਂਜੀ।
ਔਰ ਜਿਵੇਂ ਆਪਾਂ ਹੁਣ ਪਹਿਲਾਂ ਵਿਚਾਰ ਕਰੀਏ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਜਿਹੜਾ ਇੰਨੇ ਚਾਅ ਲਾਡਾਂ ਦੇ ਨਾਲ ਵਸਾਇਆ ਹੋਇਆ ਸੀ, ਕਿਵੇਂ ਉਹਨਾਂ ਨੂੰ ਛੱਡਣਾ ਪਿਆ, ਇੱਕ ਸਿਰਫ ਧਰਮ ਹਿੱਤ ਖਾਤਰ ਜ਼ੁਲਮ ਦਾ ਟਾਕਰਾ ਕਰਦੇ।
ਹਾਂਜੀ,
ਫਿਰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਵੀ ਗੱਲ ਕਰ ਲਈ ਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦਾ ਆਪਾਂ ਨੇ ਵਿਚਾਰ ਕਰੀ ਪਿਛਲੇ ਦਿਨੀ ਕਿ ਕਿਵੇਂ ਉਹ ਸਰਸਾ ਤੋਂ ਅੱਗੇ ਚੱਲ ਕੇ ਕੁੰਮੇ ਮਾਸ਼ਕੀ ਦੇ ਹੁੰਦੇ ਹੋਏ, ਸਹੇੜੀ ਤੋਂ ਹੁੰਦੇ ਹੋਏ ਮੋਰਿੰਡੇ ਦੇ ਕੋਤਵਾਲ ਨੇ ਕੈਦ ਕਰਕੇ ਉਹਨਾਂ ਨੂੰ ਸਰਹੰਦ ਲਿਆਂਦਾ।
ਹਾਂਜੀ, ਹਾਂਜੀ।
ਔਰ ਸਰਹੰਦ ਲਿਆ ਕੇ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਰੱਖਿਆ। ਔਰ 10 ਪੋਹ ਵਾਲੇ ਦਿਨ ਆਪਾਂ ਗੱਲ ਕਰੀ ਸੀ ਵੀ ਮਾਤਾ ਜੀ ਨੇ ਪੂਰੀ ਰਾਤ ਉਹ ਠੰਡੇ ਬੁਰਜ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਜਿੱਥੇ ਆਪਣੀ ਬੁੱਕਲ ਦਾ ਨਿੱਘ ਦਿੱਤਾ, ਉੱਥੇ ਉਹਨਾਂ ਨੂੰ ਸੂਰਬੀਰਾਂ ਦੀਆਂ ਕਹਾਣੀਆਂ, ਸੂਰਬੀਰਾਂ ਦੀਆਂ ਕਥਾਵਾਂ ਸੁਣਾ ਕੇ ਉਹਨਾਂ ਦੇ ਮਨ ਨੂੰ ਐਡਾ ਜ਼ਬਰਦਸਤ ਪ੍ਰੇਰਿਆ।
ਹਾਂਜੀ,
ਇੰਨਾ ਬੇਸ਼ੱਕ ਉਹ ਐਡੇ ਵੱਡੇ ਬਲੀ ਸਨ, ਉਹ ਕਿਤੇ ਆਮ ਖਾਸ ਗੱਲ ਨਹੀਂ ਸੀ। ਸਾਹਿਬਜ਼ਾਦਿਆਂ ਦੇ ਬਹੁਤ ਦੂਰ ਅੰਦੇਸੀ ਸੋਚ ਸੀ।
ਹਾਂਜੀ।
ਪਰ ਕਿਉਂਕਿ ਦੇਖੋ ਉਮਰ ਦਾ ਤਕਾਜ਼ਾ ਹੈ, ਇੰਨੀ ਛੋਟੀ ਉਮਰ ਦੇ ਵਿੱਚ 7-9 ਸਾਲ ਦੀ ਉਮਰ ਕੁਛ ਵੀ ਨਹੀਂ ਹੁੰਦੀ, ਪਰ ਇਹ ਉਮਰ ਦੇ ਵਿੱਚ ਤੇ ਖੇਡਣ ਦੀ ਉਮਰ ਹੁੰਦੀ ਹੈ, ਪਰ ਛੋਟੀ ਉਮਰ ਦੇ ਵਿੱਚ ਵੀ ਉਹਨਾਂ ਦੀ ਵੱਡੀ ਸੋਚ ਸੀ।
ਉਸ ਸੋਚ ਨੂੰ ਹੋਰ ਵੀ ਮਜ਼ਬੂਤ ਕਰਨ ਵਾਸਤੇ ਮਾਤਾ ਗੁਜਰ ਕੌਰ ਨੇ ਫਿਰ ਸ਼ਹੀਦਾਂ ਦੀਆਂ, ਸੂਰਬੀਰਾਂ ਦੀਆਂ ਕਹਾਣੀਆਂ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਕਿਸ ਤਰ੍ਹਾਂ ਸ਼ਹੀਦੀ ਹੁੰਦੀ ਹੈ, ਕਿਵੇਂ ਉਹਨਾਂ ਨੇ ਦੂਸਰੇ ਧਰਮ ਦੀ ਖਾਤਰ ਆਪਣੇ ਸਰੀਰ ਦਾ ਬਲੀਦਾਨ ਦੇ ਦਿੱਤਾ। ਔਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਤੇ ਗੱਲ ਹੀ ਅਨੋਖੀ ਹੈ। ਉਹਨਾਂ ਨੇ ਤੇ ਬਾਲ ਅਵਸਥਾ ਤੋਂ ਹੀ ਤਿਆਗ ਦਾ ਇੱਕ ਸਬੂਤ ਦੇ ਦਿੱਤਾ ਸੀ। ਜਦੋਂ ਬਾਬਾ ਗੁਰਦਿੱਤਾ ਜੀ ਦੇ ਵਿਆਹ ਤੇ ਉਹਨਾਂ ਨੂੰ ਇੱਕ ਸੁੰਦਰ ਪੁਸ਼ਾਕ ਮਾਤਾ ਜੀ ਦਿੰਦੇ ਨੇ, ਮਾਤਾ ਨਾਨਕੀ ਜੀ, ਤੇ ਉਦੋਂ ਉਹ ਜਿਹੜੀ ਆਪਣੀ ਕੀਮਤੀ ਪੁਸ਼ਾਕ ਸੀ, ਕੀਮਤੀ ਦੁਸ਼ਾਲਾ ਸੀ, ਕਿਸੇ ਗਰੀਬ ਬੱਚੇ ਨੂੰ ਦੇ ਦਿੰਦੇ ਆ। ਉਹਨਾਂ ਨੇ ਤੇ ਬਚਪਨ ਤੋਂ ਹੀ ਤਿਆਗ ਦੀ ਇਹ ਆਪਣੇ ਮੂਰਤ ਦਾ ਦੇ ਦਿੱਤਾ ਸੀ ਸੰਕੇਤ। ਸੋ ਉਹ ਸਾਰੀਆਂ ਜਿਹੜੀਆਂ ਕਥਾਵਾਂ ਨੇ, ਉਹਨਾਂ ਦੀ ਸ਼ਹੀਦੀ ਦੇ, ਗੁਰੂ ਤੇਗ ਬਹਾਦਰ ਮਹਾਰਾਜ ਜੀ ਸ਼ਹੀਦੀ ਦੇ ਕਿੱਸੇ, ਉਹਨਾਂ ਦੀ ਕਥਾਵਾਂ ਉਹ ਸਾਹਿਬਜ਼ਾਦੇ ਨੂੰ ਦ੍ਰਿੜ ਕਰਾਉਂਦੇ ਆ। ਔਰ 11 ਪੋਹ ਦੀ ਜਦੋਂ ਸੁਬਾਹ ਹੁੰਦੀ ਹੈ, ਅੰਮ੍ਰਿਤ ਵੇਲੇ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਆਪਣੇ ਹੱਥੀਂ ਤਿਆਰ ਬਿਆਰ ਕਰਦੇ ਆ, ਕੰਘਾ ਕੇਸ ਕਰਦੇ ਨੇ।
ਹਾਂਜੀ।
ਔਰ ਜਦੋਂ ਥੋੜ੍ਹਾ ਦਿਨ ਚੜ੍ਹਦਾ ਹੈ, ਅਹਿਲਕਾਰ ਆ ਜਾਂਦੇ ਨੇ ਸੰਦੇਸ਼ਾ ਲੈ ਕੇ, ਵਜੀਦੇ ਦੇ ਅਹਿਲਕਾਰ।
ਹਾਂਜੀ।
ਕਹਿੰਦੇ ਮਾਤਾ ਜੀ ਵੀ ਜਿਹੜੇ ਤੁਹਾਡੇ ਸਾਹਿਬਜ਼ਾਦਿਆਂ ਬੱਚੇ ਆ, ਇਹਨਾਂ ਨੂੰ ਸੂਬੇ ਨੇ ਆਪਣੀ ਕਚਹਿਰੀ ਦੇ ਵਿੱਚ ਬੁਲਾਇਆ। ਤੇ ਹੁਣ ਮਾਤਾ ਜੀ ਜਾਣਗੇ। ਮਾਤਾ ਜੀ ਨੇ ਬੱਚਿਆਂ ਨੂੰ ਫਿਰ ਇੱਕ ਲਾਸਟ ਤੌਰ ਤੇ ਫਿਰ ਇੱਕ ਦ੍ਰਿੜ ਕਰਵਾਇਆ ਕਿ ਬੱਚਿਓ ਦੇਖਿਓ ਵੀ ਤੁਹਾਡੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸੀਸ ਦੇ ਦਿੱਤਾ ਪਰ ਈਨ ਨਹੀਂ ਮੰਨੀ, ਤੁਸੀਂ ਵੀ ਉਸੇ ਸੋਚ ਤੇ ਪਹਿਰਾ ਦੇਣਾ। ਤੇ ਮਾਤਾ ਜੀ ਨੂੰ ਧਰਵਾਸ ਦੇ ਕੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਉਹ ਅਹਿਲਕਾਰਾਂ ਦੇ ਨਾਲ ਸੂਬੇ ਦੀ ਕਚਹਿਰੀ ਵੱਲ ਨੂੰ ਤੁਰ ਪੈਂਦੇ ਆ। ਹੁਣ ਉੱਥੇ ਜਾ ਕੇ ਜਿਹੜੇ ਮੁਗਲ ਸੈਨਿਕ ਸੀ, ਉਹਨਾਂ ਨੇ ਇੱਕ ਵਿਉਂਤ ਬਣਾ ਰੱਖੀ ਸੀ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਜਿਹੜੇ ਆ ਉਹ ਆਮ ਖਾਸ ਬੱਚੇ ਨਹੀਂ ਹੈ।
ਹਾਂਜੀ।
ਉਹਨਾਂ ਦੀ ਬੜੀ ਦੂਰ ਅੰਦੇਸ਼ੀ ਸੋਚ ਹੈ ਔਰ ਉਹ ਨਿਡਰ ਵੀ ਹੋਣਗੇ ਜ਼ਰੂਰ ਗੁਰੂ ਗੋਬਿੰਦ ਸਿੰਘ ਦੀ ਤਰ੍ਹਾਂ।
ਹਾਂਜੀ।
ਵੀ ਉਹਨਾਂ ਨੇ ਹੋ ਸਕਦਾ ਉਹ ਸਾਡੇ ਗੱਲਾਂ ਦੇ ਵਿੱਚ ਨਾ ਆਉਣ, ਉਹ ਨਾ ਝੁਕਣ। ਤੇ ਉਹਨਾਂ ਨੇ ਕੀ ਕੀਤਾ, ਇੱਕ ਦਰਵਾਜ਼ਾ ਜਿਹੜਾ ਵੱਡਾ ਸੀ ਉਹ 'ਚ ਇੱਕ ਛੋਟਾ ਜਿਹਾ ਦਰਵਾਜ਼ਾ ਰੱਖਿਆ, ਉਹ ਦਰਵਾਜ਼ਾ ਖੋਲ੍ਹਿਆ, ਵੱਡਾ ਬੰਦ ਰੱਖਿਆ, ਵੀ ਜਦੋਂ ਉਹ ਸਿਰ ਝੁਕਾ ਕੇ ਅੰਦਰ ਵੜਨਗੇ ਤੇ ਅਸੀਂ ਕਹਿ ਦਾਂਗੇ ਵੀ ਉਹਨਾਂ ਨੇ ਸਿਰ ਝੁਕਾਤਾ ਤੇ ਈਨ ਮੰਨ ਲਈ, ਆਪਣਾ ਧਰਮ ਬਦਲਣ ਦੇ ਵਾਸਤੇ ਤਿਆਰ ਹੋ ਗਏ ਨੇ।
ਹਾਂਜੀ।
ਵੀ ਉਹਨੇ ਸੂਬੇ ਦੀ ਈਨ ਮੰਨ ਲਈ ਹੈ। ਹੁਣ ਜਦੋਂ ਉਹ ਦਰਵਾਜ਼ੇ ਦੇ ਪਾਸ ਜਾਂਦੇ, ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਨੇ ਇਹ ਜਾਣ ਲਿਆ ਵੀ ਇਹ ਦੁਸ਼ਮਣ ਦੀ ਕੋਈ ਕੋਝੀ ਚਾਲ ਹੈ।
ਤੇ ਬਾਬਾ ਜ਼ੋਰਾਵਰ ਸਿੰਘ ਜੀ ਨੇ ਬਾਬਾ ਫਤਿਹ ਸਿੰਘ ਜੀ ਨੂੰ ਆਪਣੇ ਪਿੱਛੇ ਕਰਿਆ ਤੇ ਉਹਨੂੰ ਇਸ਼ਾਰਾ ਵੀ ਕਰ ਦਿੱਤਾ ਬਾਬਾ ਫਤਿਹ ਸਿੰਘ ਨੂੰ ਵੀ ਇਸ ਤਰ੍ਹਾਂ ਮੇਰੇ ਮੁਤਾਬਕ ਤੂੰ ਅੰਦਰ ਆਉਣਾ। ਤੇ ਜਦੋਂ ਉਹ ਅੰਦਰ ਐਂਟਰ ਹੋਣ ਲੱਗੇ, ਬਾਬਾ ਜ਼ੋਰਾਵਰ ਸਿੰਘ ਨੇ ਆਪਣੇ ਸੀਸ ਨਹੀਂ ਬਲਕਿ ਪਹਿਲਾਂ ਆਪਣਾ ਜੋੜਾ ਜਿਹੜਾ ਆਪਣਾ ਚਰਨ ਹੈ ਉਹ ਗੇਟ ਦੇ ਅੰਦਰ ਰੱਖਿਆ। ਤੇ ਇਹ ਦੇਖ ਕੇ ਜਿਹੜੇ ਸੂਬਾ ਸਰਹੰਦ ਤੇ ਉੱਥੇ ਬੈਠੇ ਜਿਹੜੇ ਵਜ਼ੀਰ ਸੀ ਉਹ ਹੈਰਾਨ ਰਹਿ ਗਏ ਵੀ ਸੀਸ ਝੁਕਾਉਣ ਦੀ ਬਜਾਏ ਇਹ ਜੋੜਾ ਲੈ ਕੇ ਇਹਨਾਂ ਨੇ ਅੰਦਰ ਐਂਟਰ ਕੀਤਾ। ਤੇ ਉਹਨਾਂ ਨੂੰ ਇਹ ਸੰਕੇਤ ਮਿਲ ਗਿਆ ਵੀ ਇਹ ਜੋ ਬੱਚੇ ਨੇ ਇਹ ਕੋਈ ਆਮ ਖਾਸ ਬੱਚੇ ਨਹੀਂ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਿਡਰ ਬੱਚੇ ਨੇ ਔਰ ਬਹੁਤ ਹੀ ਦੂਰ ਅੰਦੇਸ਼ੀ ਸੋਚ ਦੇ ਮਾਲਕ ਹੈ।
ਹਾਂਜੀ।
ਜਦੋਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅੰਦਰ ਐਂਟਰ ਹੁੰਦੇ ਆ, ਜਿਹੜਾ ਉਹਨਾਂ ਦਾ ਦੀਵਾਨ ਲੱਗਿਆ ਹੋਇਆ ਸੀ, ਦਰਬਾਰ ਲੱਗਿਆ ਹੋਇਆ ਸੀ, ਉਹਦੇ ਵਿੱਚ ਆਉਂਦੇ ਨੇ।
ਹਾਂਜੀ।
ਦੋਨੇ ਸਾਵਧਾਨ ਹੋ ਕੇ ਖੜ੍ਹਦੇ ਨੇ ਔਰ ਹੱਥ ਜੋੜ ਕੇ ਉੱਚੀ ਦੇ ਕੇ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਉੱਚੀ ਫਤਿਹ ਬੁਲਾਉਂਦੇ ਨੇ, ਮਾਨੋ ਜਿਹੜੇ ਉੱਥੇ ਬੈਠੇ ਵਜ਼ੀਰ ਨੇ ਉਹਨਾਂ ਦੀਆਂ ਅੱਖਾਂ ਨੀਵੀਆਂ ਹੋ ਗਈਆਂ। ਜਿਹੜਾ ਸੂਬਾ ਸਰਹੰਦ ਵਜੀਦਾ ਸੀ, ਮਾਨੋ ਉਹਦੇ ਅੱਖਾਂ ਦੇ ਵਿੱਚ ਲਾਲੀ ਆ ਗਈ, ਉਹਨੂੰ ਗੁੱਸਾ ਆ ਗਿਆ। ਉੱਚੀ ਦੇ ਕੇ ਕਹਿੰਦੇ ਵੀ ਬੱਚਿਓ, ਵੀ ਇਹ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਦਾ ਦਰਬਾਰ ਨਹੀਂ ਹੈ, ਇਹ ਸੂਬਾ ਸਰਹੰਦ ਦਾ ਦਰਬਾਰ ਹੈ। ਇੱਥੇ ਤਾਂ ਅੱਲਾਹੂ ਅੱਲਾਹੂ ਦੇ ਨਾਅਰੇ ਲੱਗਦੇ, ਤੁਸੀਂ ਇੱਥੇ ਫਤਿਹ ਗਜਾਉਣ ਦਾ ਕਿਵੇਂ ਹੀਆ ਕਰ ਲਿਆ। ਪਰ ਦੂਸਰੇ ਹੀ ਪਲ ਜਿਹੜਾ ਵਜੀਦਾ ਉਹ ਠਰਮ ਗਿਆ, ਉਹ ਨਰਮ ਪੈ ਗਿਆ। ਕਿਉਂ? ਉਹ ਚਾਹ ਰਿਹਾ ਸੀ ਵੀ ਜਿਹੜੇ ਬੱਚੇ ਆ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਭਰਮਾ ਕੇ ਮੈਂ ਆਪਣੇ ਮੁਸਲਮਾਨ ਧਰਮ ਦੇ ਵਿੱਚ ਲਿਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨੀਵਾਂ ਦਿਖਾਵਾਂ।
ਹਾਂਜੀ।
ਫਿਰ ਉਹਨੇ ਉਹ ਗੁੱਸਾ ਅੰਦਰ ਅੰਦਰ ਪੀ ਕੇ ਬੱਚਿਆਂ ਨੂੰ ਪ੍ਰੇਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਦੇਖੋ ਬੱਚਿਓ, ਵੀ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਹਾਡੇ ਵੱਡੇ ਵੀਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਇਹ ਸ਼ਹੀਦ ਹੋ ਚੁੱਕੇ ਆ। ਹੁਣ ਤੁਹਾਨੂੰ ਪਾਲਣ ਪੋਸ਼ਣ ਕਰਨ ਵਾਲਾ ਤੁਹਾਡਾ ਕੋਈ ਹੈ ਨਹੀਂ। ਤੁਸੀਂ ਇਉਂ ਕਰੋ, ਤੁਸੀਂ ਮੁਸਲਮਾਨ ਧਰਮ ਕਬੂਲ ਕਰ ਲਓ ਤੇ ਤੁਹਾਨੂੰ ਅਸੀਂ ਰਹਿਣ ਨੂੰ ਜਗ੍ਹਾ, ਖਾਣ ਪੀਣ ਦੀਆਂ ਵਸਤਾਂ ਜਿੰਨੀਆਂ ਤੁਹਾਨੂੰ ਹੋਣਗੀਆਂ ਵਸਤਾਂ ਮਿਲਣਗੀਆਂ, ਔਰ ਚੰਗੇ ਮਹਿਲ ਮਨਾਰਿਆਂ ਦੇ ਮਾਲਕ, ਔਰ ਤੁਹਾਨੂੰ ਕੁਛ ਜਗੀਰਾਂ ਵੀ ਦੇ ਦਿਆਂਗੇ, ਤੁਹਾਡਾ ਗੁਜ਼ਾਰਾ ਵਧੀਆ ਚੱਲੇਗਾ। ਹੁਣ ਤੁਹਾਡਾ ਕੋਈ ਅੱਗੇ ਪਿੱਛੇ ਤੇ ਹੈ ਨਹੀਂ, ਤੁਹਾਡੇ ਪਿਤਾ ਜੀ, ਤੁਹਾਡੇ ਭਰਾ ਵੱਡੇ ਆ, ਉਹ ਵੀ ਸ਼ਹੀਦ ਹੋ ਗਏ ਨੇ। ਬਾਬਾ ਜ਼ੋਰਾਵਰ ਸਿੰਘ ਮਹਾਰਾਜ ਨੇ ਬੜੇ ਠਰਮੇ ਦੇ ਨਾਲ ਵਜੀਦੇ ਵੱਲ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਵਜੀਦੇ ਵੱਲ ਮੂੰਹ ਕਰਕੇ ਬੜੇ ਦ੍ਰਿੜਤਾ ਦੇ ਨਾਲ, ਬਹੁਤ ਹੀ ਜਿਵੇਂ ਕਹਿੰਦੇ ਆ ਵੀ ਆਪਣਾ ਕਠੋਰਤਾ ਦੇ ਨਾਲ ਉੱਚੀ ਦੇ ਕੇ ਸੂਬੇ ਸਰਹੰਦ ਨੂੰ ਕਿਹਾ ਵੀ ਐ ਸੂਬਿਆ, ਅੱਜ ਤੱਕ ਮੇਰੇ ਪਿਤਾ ਪਿਤਾ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਾਰਨ ਵਾਲਾ ਕੋਈ ਜੰਮਿਆ ਨਹੀਂ ਹੈ।
ਹਾਂਜੀ।
ਮੇਰੇ ਪਿਤਾ ਤੇ ਲੱਖਾਂ ਹਜ਼ਾਰਾਂ ਦਾ ਮੁਕਾਬਲਾ ਕਰਨ ਵਾਲੇ ਨੇ ਤੇ ਤੁਸੀਂ ਉਹਨਾਂ ਨੂੰ ਮਾਰ ਨਹੀਂ ਸਕਦੇ, ਤੁਸੀਂ ਝੂਠ ਬੋਲ ਰਹੇ ਆ। ਜਿੱਥੇ ਤੱਕ ਮੇਰੇ ਭਰਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀ ਗੱਲ ਹੈ, ਉਹ ਇੰਨੇ ਬਲੀ ਨੇ ਸ਼ਸਤਰਾਂ ਦੇ ਵਿੱਚ, ਉਹ ਤੇ ਚੰਗੇ ਚੰਗੇ ਨੂੰ ਆਪਣੇ ਪਾਸ ਨਹੀਂ ਆਉਣ ਦਿੰਦੇ। ਤੁਸੀਂ ਝੂਠ ਬੋਲ ਰਹੇ ਆ, ਸਾਡੇ ਭਰਾਤਾ ਤੇ ਸਾਡੇ ਪਿਤਾ ਜੀ ਜ਼ਰੂਰ ਸਾਨੂੰ ਆ ਕੇ ਮਿਲਣਗੇ। ਤੇ ਫਿਰ ਉੱਥੇ ਬੈਠੇ ਵਜ਼ੀਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਬੜੇ ਲਾਲਚ ਦੇਣ ਦੀ ਕੋਸ਼ਿਸ਼ ਕਰ ਰਹੇ ਆ ਤੇ ਉਹਨਾਂ ਨੂੰ ਕਾਫੀ ਲਾਲਚ ਵੀ ਤੁਹਾਨੂੰ ਅੱਛੇ ਅੱਛੇ ਖਿਡੌਣੇ ਦਿੱਤੇ ਜਾਣਗੇ, ਤੁਹਾਡੇ ਜੀਵਨ ਵਧੀਆ ਬਣਾਇਆ ਜਾਵੇਗਾ, ਵਧੀਆ ਬੇਗਮਾਂ ਦੇ ਨਾਲ ਤੁਹਾਡਾ ਵਿਆਹ ਕਰ ਦਿੱਤਾ ਜਾਊਗਾ, ਤੁਹਾਡਾ ਸੁੱਖ ਦਾ ਜੀਵਨ ਬਤੀਤ ਹੋਊਗਾ, ਤੁਸੀਂ ਮੁਸਲਮਾਨ ਧਰਮ ਕਬੂਲ ਕਰ ਲਓ ਕਿਉਂਕਿ ਹੁਣ ਤੁਹਾਡਾ ਅੱਗੇ ਪਿੱਛੇ ਕੋਈ ਰਿਹਾ ਨਹੀਂ। ਪਰ ਕਿਉਂਕਿ ਸਾਹਿਬਜ਼ਾਦੇ ਨਿਡਰ ਸਨ, ਦੂਰ ਅੰਦੇਸ਼ੀ ਸੋਚ ਦੇ ਮਾਲਕ ਸਨ, ਪੂਰਾ ਦਿਨ 11 ਪੋਹ ਜਿੰਨਾ ਚਿਰ ਦਰਬਾਰ ਲੱਗਿਆ, ਸਾਹਿਬਜ਼ਾਦਿਆਂ ਨੇ ਉਹਨਾਂ ਦੀ ਕਿਸੇ ਗੱਲ ਤੇ ਧਿਆਨ ਨਹੀਂ ਦਿੱਤਾ। ਹੁਣ ਸੂਬਾ ਸਰਹੰਦ ਨੇ ਬੇਸ਼ੱਕ ਉਹਨੂੰ ਕਾਫੀ ਗੁੱਸਾ ਸੀ ਇਸ ਗੱਲ ਦਾ ਵੀ ਇਹ ਬੱਚਿਆਂ ਨੂੰ ਅਸੀਂ ਮਨਾ ਨਹੀਂ ਸਕੇ।
ਹਾਂਜੀ।
ਹੁਣ ਸੂਬਾ ਸਰਹੰਦ ਨੇ ਇਹ ਸੋਚ ਲਿਆ ਵੀ ਕਿਸੇ ਨਾ ਕਿਸੇ ਤਰ੍ਹਾਂ ਆਪਾਂ ਇਹਦੀ ਦਾਦੀ ਦੇ ਕੋਲ ਇਹ ਗੱਲ ਪਹੁੰਚਾਈਏ, ਉਹਨੂੰ ਦੱਸੀਏ ਵੀ ਇਸ ਤਰ੍ਹਾਂ ਬੱਚਿਆਂ ਨੂੰ ਨਹੀਂ ਤੇ ਮਾਰ ਦਿੱਤਾ ਜਾਏਗਾ ਤੇ ਜਾਂ ਫਿਰ ਇਹਨਾਂ ਨੂੰ ਮੁਸਲਮਾਨ ਧਰਮ ਕਬੂਲ ਕਰਵਾ ਦਿਓ।
ਹਾਂਜੀ।
ਤੇ ਇਹ ਡਿਊਟੀ ਲਾਤੀ ਵਜ਼ੀਰਾਂ ਦੀ, ਸੈਨਿਕਾਂ ਦੀ ਕਿ ਬੱਚਿਆਂ ਨੂੰ ਇਹਨਾਂ ਦੀ ਦਾਦੀ ਦੇ ਪਾਸ ਛੱਡੋ ਤੇ ਉਹਨਾਂ ਨੂੰ ਕੋਸ਼ਿਸ਼ ਕਰਕੇ ਮਨਾਓ ਵੀ ਉਹ ਮੁਸਲਮਾਨ ਧਰਮ ਦੇ ਵਿੱਚ ਆ ਜਾਣ, ਬੱਚਿਆਂ ਨੂੰ ਵੀ ਲੈ ਆਉਣ ਤੇ ਉਹਨਾਂ ਨੂੰ ਸੁੱਖ ਸਹੂਲਤਾਂ ਦਿੱਤੀਆਂ ਜਾਣਗੀਆਂ।
ਹਾਂਜੀ।
ਤੇ ਇਹ ਸੁਨੇਹਾ ਹੁਣ ਜਦੋਂ ਬੱਚੇ ਮਾਤਾ ਗੁਜਰ ਕੌਰ ਜੀ ਦੇ ਪਾਸ ਪਹੁੰਚਦੇ ਫਿਰ ਠੰਡੇ ਬੁਰਜ ਦੇ ਵਿੱਚ, ਤੇ ਸੁਨੇਹਾ ਮਾਤਾ ਗੁਜਰ ਕੌਰ ਜੀ ਨੂੰ ਇਹ ਦੇ ਦਿੱਤਾ ਜਾਂਦਾ। ਪਰ ਮਾਤਾ ਗੁਜਰ ਕੌਰ ਜੀ ਉਹ ਤੇ ਉਹਨਾਂ ਦੇ ਪਤੀ ਗੁਰੂ ਤੇਗ ਬਹਾਦਰ ਮਹਾਰਾਜ, ਦੇਖੋ ਉਹਨਾਂ ਨੇ ਆਪਣਾ ਸੀਸ ਦੇ ਦਿੱਤਾ ਪਰ ਈਨ ਨਹੀਂ ਮੰਨੀ ਜ਼ਾਲਮਾਂ ਦੀ, ਤਾਂ ਉਹ ਭਲਾ ਕਿਵੇਂ ਮੰਨ ਲੈਂਦੇ ਇਹ ਗੱਲ। ਫਿਰ ਉਸ ਰਾਤ ਵੀ ਮਾਤਾ ਗੁਜਰ ਕੌਰ ਨੇ ਜਿਹੜੇ ਸਾਹਿਬਜ਼ਾਦੇ ਸੀ ਉਹਨਾਂ ਨੂੰ ਬਹੁਤ ਹੀ ਮੋਟੀਵੇਸ਼ਨਲ ਕਥਾਵਾਂ, ਬਹੁਤ ਸੂਰਬੀਰਾਂ ਦੀਆਂ ਕਹਾਣੀਆਂ, ਜਿਹੜੀਆਂ ਯੋਧਿਆਂ ਦੀਆਂ ਵਾਰਾਂ ਆਦਿਕ ਸੁਣਾ ਸੁਣਾ ਕੇ ਉਹਨਾਂ ਦੇ ਜਿਹੜਾ ਨਿਹਚਾ ਸੀ ਉਹਨਾਂ ਨੂੰ ਦ੍ਰਿੜ ਕਰ ਦਿੱਤਾ। ਤੇ ਉਸ ਦਿਨ ਵੀ ਮੋਤੀ ਮਹਿਰਾ, ਹੁਣ ਉਹਦੇ ਪਾਸ ਬਹੁਤ ਜ਼ਿਆਦਾ ਤਾਂ ਧਨ ਹੈ ਨਹੀਂ ਸੀ, ਉਹ ਆਪਣੀ ਘਰਵਾਲੀ ਦੇ ਜਿੰਨੇ ਜੇਵਰਾਤ ਆਦਿਕ ਲੈ ਕੇ ਤੇ ਉਹ ਫਿਰ 11 ਪੋਹ ਵਾਲੇ ਦਿਨ ਫਿਰ ਮਾਤਾ ਜੀ ਦੇ ਪਾਸ ਆਉਂਦਾ ਦੁੱਧ ਲੈ ਕੇ, ਦੁੱਧ ਦਾ ਛੰਨਾ ਲੈ ਕੇ। ਉਹ ਸੈਨਿਕਾਂ ਨੂੰ ਕੁਛ ਪਿਆਰ ਦੇ ਨਾਲ, ਕੋਈ ਲਾਲਚ ਦੇ ਨਾਲ ਉਹਨਾਂ ਨੂੰ ਪ੍ਰੇਰ ਕੇ ਉਹ ਫਿਰ ਮਾਤਾ ਜੀ ਪਾਸ ਛੰਨਾ ਦੁੱਧ ਦਾ ਲੈ ਕੇ ਆਉਂਦਾ ਤੇ ਮਾਤਾ ਗੁਜਰ ਕੌਰ ਜੀ ਦੀਆਂ ਅਸੀਸਾਂ ਉਹਨੂੰ ਮਿਲਦੀਆਂ।
ਹਾਂਜੀ।
ਤੇ ਮਾਤਾ ਗੁਜਰ ਕੌਰ ਜੀ ਕਹਿੰਦੇ ਮੋਤੀ ਮਹਿਰੇ ਨੂੰ ਕਿ ਮੋਤੀ ਮਹਿਰਾ, ਤੂੰ ਇੱਕ ਬਹੁਤ ਵੱਡੀ ਸੇਵਾ ਕੀਤੀ ਹੈ, ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਦਰ ਤੇ ਤੇਰੀ ਇਹ ਸੇਵਾ ਪ੍ਰਵਾਨ ਹੋ ਗਈ ਹੈ। ਸੋ 11 ਪੋਹ ਵਾਲੇ ਦਿਨ ਰਾਤ ਨੂੰ ਫਿਰ ਉਸੇ ਤਰ੍ਹਾਂ ਠੰਡ ਦੇ ਵਿੱਚ, ਕੜਾਕੇ ਦੀ ਠੰਡ ਦੇ ਵਿੱਚ ਮਾਤਾ ਗੁਜਰ ਕੌਰ ਜੀ ਬੱਚਿਆਂ ਨੂੰ ਆਪਣੇ ਦੋਨੇ ਕੁੱਛੜਾਂ ਦੇ ਵਿੱਚ ਲੈ ਕੇ, ਦੋਨੇ ਗੋਦਾਂ ਦੇ ਵਿੱਚ ਲੈ ਕੇ ਆਲੇ ਦੁਆਲੇ ਉਹਨਾਂ ਨੂੰ ਆਪਣੇ ਸਰੀਰ ਦਾ ਨਿੱਘ ਦਿੰਦੇ ਨੇ ਔਰ ਜਿੰਨਾ ਕੁ ਹੋ ਸਕਦਾ ਜੋ ਉਹਨਾਂ ਦੇ ਕੋਲ ਥੋੜ੍ਹੇ ਬਹੁਤੇ ਬਸਤਰ ਸੀ ਉਹਨਾਂ ਦੇ ਨਾਲ ਉਹਨਾਂ ਨੂੰ ਢੱਕ ਕੇ ਉਹ 11 ਪੋਹ ਦੀ ਜਿਹੜੀ ਰਾਤ ਹੈ ਉਹ ਵੀ ਨਿਕਲ ਜਾਂਦੀ।
ਹਾਂਜੀ।
ਤੇ ਆਕਾਸ਼ ਜੀ ਫਿਰ 12 ਪੋਹ ਦਾ ਦਿਨ ਚੜ੍ਹਦਾ ਹੈ। 12 ਪੋਹ ਵਾਲੇ ਦਿਨ ਦੋਨਾਂ ਬੱਚਿਆਂ ਨੂੰ ਫਿਰ ਮਾਤਾ ਜੀ ਤਿਆਰ ਕਰਦੇ, ਉਹਨਾਂ ਨੂੰ ਪਤਾ ਵੀ ਇਹਨਾਂ ਨੂੰ ਫੇਰ ਲੈਣ ਵਾਸਤੇ ਆਉਣਗੇ ਉਹ।
ਹਾਂਜੀ।
ਜਦੋਂ 12 ਪੋਹ ਦਾ ਫਿਰ ਦਿਨ ਚੜ੍ਹਦਾ ਹੈ, 12 ਪੋਹ ਵਾਲੇ ਦਿਨ ਅਹਿਲਕਾਰ ਫੇਰ ਆ ਗਏ, ਮਾਤਾ ਗੁਜਰ ਕੌਰ ਜੀ ਨੂੰ ਬੇਨਤੀ ਕਰਦੇ ਵੀ ਤੁਹਾਡੇ ਬੱਚਿਆਂ ਨੂੰ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਬੁਲਾਇਆ। ਮਾਤਾ ਜੀ ਤਿਆਰ ਬਰ ਤਿਆਰ ਕਰਕੇ ਉਹਨਾਂ ਦਾ ਨਿਸ਼ਚਾ ਦ੍ਰਿੜ ਕਰਕੇ ਫਿਰ ਤੋਰ ਦਿੰਦੇ ਨੇ। ਤਿਆਰ ਬਰ ਤਿਆਰ ਹੋ ਕੇ ਸਾਹਿਬਜ਼ਾਦੇ ਜਾਂਦੇ ਨੇ ਜਦੋਂ ਦਰਬਾਰ ਦੇ ਵਿੱਚ।
ਹਾਂਜੀ।
ਤੇ ਉਸ ਦਿਨ ਫਿਰ ਪਹਿਲਾਂ ਤੇ ਲਾਲ ਚਾਦਕ ਜਿਵੇਂ ਪਹਿਲੇ ਦਿਨ ਦਿੱਤੇ ਉਹ ਦਿੱਤੇ ਗਏ। ਜਦੋਂ ਬੱਚਿਆਂ ਨੇ ਈਨ ਨਾ ਮੰਨੀ ਤੇ ਉਸ ਦਿਨ ਸਾਹਿਬਜ਼ਾਦੇ ਨੂੰ ਕਹਿੰਦੇ ਬੜੀਆਂ ਬੁਰੀਆਂ ਸਜ਼ਾਵਾਂ ਦਿੱਤੀਆਂ। ਪੂਰੀ ਠੰਡ, ਕੜਾਕੇ ਦੀ ਠੰਡ ਦੇ ਵਿੱਚ ਕਹਿੰਦੇ ਉਹਨਾਂ ਦੇ ਜਿਹੜੇ ਬਸਤਰ ਲਾਹ ਕੇ ਇੱਕ ਪਿੱਪਲ ਦੇ ਨਾਲ ਬੰਨ੍ਹ ਤੇ, ਤੇ ਉਹਦੇ ਜਿਹੜੇ ਪਿੱਪਲ ਨਾਲ ਬੰਨ੍ਹ ਕੇ ਉਹਨਾਂ ਦੇ ਸਰੀਰ ਤੇ ਗੁਲੇਲਾਂ ਦੇ ਨਾਲ ਵੱਟੇ ਮਾਰੇ ਗਏ। ਇੱਕ ਕਹਿੰਦੇ ਇਤਿਹਾਸ ਵਿੱਚ ਲਿਖਿਆ ਹੈ ਵੀ ਤੂੰਤ ਦੀ ਛਟੀ ਜਿਹੜੀ ਹੁੰਦੀ ਹੈ ਉਹਦੀ ਬੜੀ ਸੱਟ ਲੱਗਦੀ ਹੈ। ਉਹ ਤੂੰਤ ਦੀ ਛਟੀ ਦੇ ਨਾਲ ਉਹ ਸਾਹਿਬਜ਼ਾਦਿਆਂ ਦੇ ਸਰੀਰ ਤੇ ਤਸੀਹੇ ਦਿੱਤੇ ਗਏ ਛੋਟੇ ਛੋਟੇ ਬੱਚਿਆਂ ਦੇ, ਵੀ ਸਾਹਿਬਜ਼ਾਦਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਈਨ ਮਨਾਈ ਜਾਏ। ਤਸੀਹੇ ਦੇ ਕੇ ਫਿਰ ਜਦੋਂ ਦਰਬਾਰ ਦੇ ਵਿੱਚ ਲੈ ਕੇ ਆਏ ਤੇ ਉਸ ਸਮੇਂ ਫਿਰ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਈਨ ਮੰਨ ਲਓ, ਨਹੀਂ ਇਹ ਤੋਂ ਵੀ ਬੁਰੀਆਂ ਸਜ਼ਾਵਾਂ ਦਿੱਤੀਆਂ ਜਾਣਗੀਆਂ। ਜਿਸ ਤਰ੍ਹਾਂ ਕਬੀਰ ਮਹਾਰਾਜ ਦਾ ਸ਼ਬਦ ਹੈ, ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੋ ਤੇ ਪਾਈਐ ਪੂਰਨ ਪਰਮਾਨੰਦ। ਜਿਹੜੇ ਯੋਧੇ ਹੁੰਦੇ ਨੇ, ਸੂਰਬੀਰੇ ਹੁੰਦੇ ਨੇ, ਉਹ ਉਹਨਾਂ ਨੂੰ ਮੌਤ ਦਾ ਡਰ ਨਹੀਂ ਹੁੰਦਾ। ਤੇ ਆਕਾਸ਼ ਜੀ ਫਿਰ ਉਸ ਦਿਨ ਜਿਹੜਾ ਸੂਬਾ ਸਰਹੰਦ ਹੈ ਉਹਦੇ ਦਰਬਾਰ ਦੇ ਵਿੱਚ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦਾ ਰਾਜਾ ਜਿਹੜਾ ਸੀ, ਹਾਕਮ ਸੀ, ਉਹ ਬੈਠਾ ਹੁੰਦਾ ਹੈ।
ਹਾਂਜੀ,
ਉਹਦੇ ਵੱਲ ਇਸ਼ਾਰਾ ਕਰਕੇ ਸੂਬਾ ਸਰਹੰਦ ਕਹਿੰਦਾ ਵੀ ਸੂਬਾ ਸਰਹੰਦ ਨੂੰ ਕਹਿੰਦਾ, ਕਹਿੰਦੇ ਦੇਖ ਤੇਰੇ ਭਰਾ ਨਾਹਰ ਖਾਨ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜੀ ਬੁਰੀ ਤਰ੍ਹਾਂ ਮਾਰਿਆ ਜੰਗ ਯੁੱਧ ਦੇ ਵਿੱਚ, ਤੂੰ ਆਪਣੇ ਭਰਾ ਦਾ ਬਦਲਾ ਲੈਣ ਵਾਸਤੇ ਇਹਨਾਂ ਦੋਨੇ ਬੱਚਿਆਂ ਨੂੰ ਜੋ ਮਰਜ਼ੀ ਸਜ਼ਾ ਦੇ ਦੇ। ਉਹ ਜਿਹੜਾ ਦਿਲ ਦੇ ਵਿੱਚ ਉਹਦੇ ਰਹਿਮ ਸੀ, ਉਹ ਕਹਿੰਦਾ ਸੂਬੇ ਸਰਹੰਦ ਨੂੰ ਕਹਿੰਦਾ, ਰਾਜਨ ਵੀ ਮੇਰੀ ਜਿਹੜੀ ਦੁਸ਼ਮਣੀ ਹੈ ਗੁਰੂ ਗੋਬਿੰਦ ਸਿੰਘ ਦੇ ਨਾਲ ਹੋ ਸਕਦੀ ਹੈ, ਪਰ ਇਹ ਛੋਟੀ ਛੋਟੀ ਉਮਰ ਦੇ ਜਿਹੜੇ ਛੋਟੇ ਉਮਰਾਂ ਦੇ ਮਾਲਕ ਹੈ ਬੱਚੇ, ਇਹਨਾਂ ਦੇ ਨਾਲ ਮੇਰੀ ਕੋਈ ਦੁਸ਼ਮਣੀ ਨਹੀਂ, ਇਹਨਾਂ ਦਾ ਕੋਈ ਕਸੂਰ ਵੀ ਨਹੀਂ ਹੈ।
ਹਾਂਜੀ।
ਮੈਂ ਜੇ ਬਦਲਾ ਲੈਣਾ ਹੋਊਗਾ ਮੈਂ ਗੁਰੂ ਗੋਬਿੰਦ ਸਿੰਘ ਤੋਂ ਬਦਲਾ ਲਊਂਗਾ, ਨਾ ਕਿ ਮੈਂ ਇਹਨਾਂ ਬੱਚਿਆਂ ਨੂੰ ਕੋਈ ਸਜ਼ਾ ਦੇ ਕੇ ਬਦਲਾ ਲਊਂ। ਇਹ ਸ਼ਰ੍ਹਾ ਦੇ ਉਲਟ ਹੈ।
ਤੇ ਵਜੀਦਾ ਗੁੱਸੇ ਦੇ ਵਿੱਚ ਆ ਗਿਆ ਤੇ ਸ਼ੇਰ ਮੁਹੰਮਦ ਖਾਨ ਕਹਿੰਦੇ ਉਹ ਦਰਬਾਰ ਤੋਂ ਉੱਠ ਕੇ ਚਲਾ ਗਿਆ। ਤੇ ਉੱਥੇ ਇੱਕ ਸੁੱਚਾ ਨੰਦ ਬੈਠਾ ਵਜ਼ੀਰ ਹੈ।
ਹਾਂਜੀ।
ਬੇਸ਼ੱਕ ਉਹ ਹਿੰਦੂ ਮਤ ਦਾ ਧਾਰਨੀ ਸੀ, ਹਿੰਦੂ ਮਤ ਦੇ ਨਾਲ ਸੰਬੰਧਿਤ ਸੀ, ਤੇ ਉਹ ਵਜੀਦੇ ਦੇ ਜਿਹੜਾ ਮਨ ਨੂੰ ਪ੍ਰੇਰਦਾ, ਕਹਿੰਦਾ ਵਜੀਦਿਆ ਵੀ ਇਹ ਜਿਹੜਾ ਬੱਚੇ ਆ ਇਹ ਕੋਈ ਛੋਟੀ ਮੋਟੀ ਗੱਲ ਨਹੀਂ, ਤੂੰ ਇਹਨਾਂ ਨੂੰ ਅੱਜ ਹੀ ਇਹਨਾਂ ਦੇ ਜਿਹੜੇ ਸਿਰ ਕੁਚਲ ਦੇ, ਮੂੰਹ ਕੁਚਲ ਦੇ।
ਹਾਂਜੀ।
ਤੇ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਤੇਰੇ ਵਾਸਤੇ ਇਹ ਖਤਰਾ ਬਣ ਸਕਦੇ ਆ। ਹੁਣ ਜਿਹੜਾ ਸੂਬਾ ਸਰਹੰਦ ਦਾ ਵਜੀਦਾ ਉਹ ਕਾਜ਼ੀ ਨੂੰ ਪੁੱਛਦਾ ਵੀ ਕੋਈ ਸਜ਼ਾ ਦੱਸ ਇਹਨਾਂ ਵਾਸਤੇ ਕਿਆ ਸਜ਼ਾ ਹੋ ਸਕਦੀ ਹੈ।
ਹਾਂਜੀ।
ਹੁਣ ਕਾਜ਼ੀ ਦੇਖਦਾ ਵੀ ਇੰਨੀ ਛੋਟੀ ਉਮਰ ਦੇ ਵਿੱਚ ਕਿਸੇ ਬੱਚੇ ਨੂੰ ਸ਼ਰ੍ਹਾ ਦੇ ਮੁਤਾਬਕ ਕੋਈ ਸਜ਼ਾ ਨਹੀਂ ਦਿੱਤੀ ਜਾ ਸਕਦੀ। ਕਹਿੰਦਾ ਰਾਜਾ, ਇੰਨੀ ਛੋਟੀ ਉਮਰ ਦੇ ਵਿੱਚ ਬਿਨਾਂ ਕਸੂਰ ਤੋਂ ਬੱਚਿਆਂ ਨੂੰ ਕੋਈ ਸਜ਼ਾ ਨਹੀਂ ਦੇ ਸਕਦੇ ਆਪਾਂ। ਹੁਣ ਸੁੱਚਾ ਨੰਦ ਸੋਚਦਾ, ਉਹਨੂੰ ਝੂਠਾ ਨੰਦ ਕਹਿੰਦੇ ਸਿੱਖ ਇਤਿਹਾਸ ਦੇ ਵਿੱਚ, ਉਹ ਸੋਚਦਾ ਵੀ ਇਹ ਸੂਬੇ ਨੂੰ ਕਿਸੇ ਨਾ ਕਿਸੇ ਤਰੀਕੇ ਭਰਮਾ ਕੇ ਇਹਦਾ ਮਨ ਪ੍ਰੇਰਿਆ ਜਾਵੇ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ, ਮੌਤ ਦੇ ਘਾਟ ਉਤਾਰਿਆ ਜਾਏ।
ਹਾਂਜੀ।
ਤੇ ਸੂਬਾ ਸਰਹੰਦ ਨੂੰ ਕਹਿੰਦਾ ਰਾਜਾ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਬੱਚੇ ਨੂੰ ਪੁੱਛਾਂ? ਤੇ ਉਹ ਕਹਿੰਦੇ ਹਾਂ ਪੁੱਛ ਲੈ। ਉਹ ਪੁੱਛਦਾ, ਕਹਿੰਦਾ ਵੀ ਬੱਚਿਓ ਵੀ ਜੇ ਤੁਹਾਨੂੰ ਅੱਜ ਛੱਡ ਦਈਏ ਤੇ ਤੁਸੀਂ ਫਿਰ ਜਾ ਕੇ ਕੀ ਕਰੋਗੇ?
ਹਾਂਜੀ।
ਕਹਿੰਦੇ ਅਸੀਂ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਾਂਗ ਜਾ ਕੇ ਜਿਹੜੇ ਸਿੱਖਾਂ ਨੂੰ ਲਾਮਬੰਦ ਕਰਾਂਗੇ, ਫੌਜਾਂ ਤਿਆਰ ਕਰਾਂਗੇ ਤੇ ਜਿਹੜਾ ਇਹ ਜ਼ੁਲਮ ਕਰ ਰਹੇ ਨੇ ਅਸੀਂ ਜ਼ੁਲਮ ਦਾ ਦਲੇਰੀ ਦੇ ਨਾਲ ਟਾਕਰਾ ਕਰਾਂਗੇ। ਤੇ ਉੱਥੇ ਜਿਹੜਾ ਸੁੱਚਾ ਨੰਦ ਹੈ ਫਿਰ ਉਹਨੂੰ ਵਜੀਦੇ ਵੱਲ ਦੇਖ ਕੇ ਕਹਿੰਦਾ ਦੇਖ ਲਓ ਵੀ ਜਿਹੜੇ ਸਪੋਲੀਏ ਹੁੰਦੇ ਨੇ ਉਹਨਾਂ ਦੇ ਵਿੱਚ ਉਨੀ ਜ਼ਹਿਰ ਹੁੰਦੀ ਹੈ, ਤੁਸੀਂ ਸਪੋਲੀਆਂ ਨੂੰ ਅੱਜ ਜਿਉਂਦੇ ਨਾ ਛੱਡ ਦਿਓ, ਇਹਨਾਂ ਨੂੰ ਇੱਥੇ ਹੀ ਕੁਚਲ ਦਿਓ। ਤੇ ਇਹਨਾਂ ਬੱਚਿਆਂ ਨੂੰ ਬਾਗੀ ਕਰਾਰ ਦੇ ਦਿੰਦੇ ਆ। ਸੂਬਾ ਸਰਹੰਦ ਕਾਜ਼ੀ ਨੂੰ ਕਹਿੰਦਾ ਵੀ ਜਿਹੜਾ ਇੱਕ ਧਰਮ ਦਾ ਬਾਗੀ ਹੈ ਜਾਂ ਜਿਹੜਾ ਰਾਜ ਭਾਗ ਦਾ ਬਾਗੀ ਹੈ ਉਹਨੂੰ ਕਿਆ ਸਜ਼ਾ ਦਿੱਤੀ ਜਾ ਸਕਦੀ ਹੈ?
ਹਾਂਜੀ।
ਤੇ ਕਾਜ਼ੀ ਕਹਿੰਦਾ ਉਹਨੂੰ ਤੇ ਮੌਤ ਦੀ ਸਜ਼ਾ ਦਿੱਤੀ ਜਾ ਸਕਦੀ ਹੈ। ਤੇ ਬੱਚਿਆਂ ਵੱਲ ਫਿਰ ਇਸ਼ਾਰਾ ਕਰਕੇ ਵਜੀਦਾ ਕਹਿੰਦਾ ਵੀ ਬੱਚੋ ਜੇ ਤੁਸੀਂ ਈਨ ਨਹੀਂ ਮੰਨਣੀ, ਜੇ ਤੁਸੀਂ ਆਪਣਾ ਧਰਮ ਨਹੀਂ ਬਦਲਣਾ, ਤੁਹਾਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਊਗਾ। ਤੇ ਸਾਹਿਬਜ਼ਾਦੇ ਨੇ ਉੱਚੀ ਠਰਮੇ ਦੇ ਨਾਲ ਕਿਹਾ ਵਜੀਦਿਆ ਤੇਰਾ ਜਿਹੜਾ ਜੋ ਮਨ ਕਰਦਾ ਤੂੰ ਉਹ ਸਜ਼ਾ ਦੇ ਲੈ, ਪਰ ਅਸੀਂ ਇਹ ਜਿਹੜਾ ਜ਼ੋਰ ਨਾਲ ਤੁਸੀਂ ਧਰਮ ਮਨਾ ਰਹੇ ਆ, ਅਸੀਂ ਜ਼ੋਰ ਦੇ ਨਾਲ ਧਰਮ ਨਹੀਂ ਆਪਣਾ ਬਦਲ ਸਕਦੇ।
ਹਾਂਜੀ।
ਤੇ ਇਸ ਤਰ੍ਹਾਂ ਜਦੋਂ ਉਹਨਾਂ ਦਾ ਦ੍ਰਿੜ ਨਿਸ਼ਚਾ ਕਰਿਆ ਦੇਖਿਆ ਤੇ ਉੱਥੇ ਫਿਰ ਜਿਹੜਾ ਵਜੀਦਾ ਕਾਜ਼ੀ ਦੇ ਨਾਲ ਮਿਲ ਕੇ ਸਾਹਿਬਜ਼ਾਦਿਆਂ ਨੂੰ ਮੌਤ ਦੀ ਸਜ਼ਾ ਸੁਣਾ ਦਿੰਦੇ ਆ ਵੀ ਇਹਨਾਂ ਨੂੰ ਦੂਸਰੇ ਦਿਨ ਜੋ ਹੈ ਨੀਹਾਂ ਦੇ ਵਿੱਚ ਚਿਣ ਕੇ ਜਿਉਂਦੇ ਜੀ ਇਹਨਾਂ ਨੂੰ ਚਿਣ ਕੇ ਸ਼ਹੀਦ ਕਰ ਦਿੱਤਾ ਜਾਊਗਾ। ਸਮਾਣੇ ਦੇ ਦੋ ਜਲਾਦ ਸੀ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ, ਇਹਨਾਂ ਨੂੰ ਬੁਲਾ ਲਿਆ ਗਿਆ।
ਹਾਂਜੀ।
ਇਹਨਾਂ ਦਾ ਕੋਈ ਕੇਸ ਚੱਲਦਾ ਸੀ ਉਸ ਦੀ ਕਚਹਿਰੀ ਦੇ ਵਿੱਚ। ਕਹਿੰਦੇ ਵੀ ਆਹ ਇੱਕ ਜਿਹੜਾ ਸ਼ਹੀਦ ਕਰਨੇ ਬੱਚੇ, ਇਹਨਾਂ ਨੂੰ ਜੇ ਤੁਸੀਂ ਸ਼ਹੀਦ ਕਰਦੇ ਆ ਤੇ ਇਹਨਾਂ ਨੂੰ ਤੁਸੀਂ ਮੌਤ ਦੇ ਘਾਟ ਉਤਾਰਦੇ ਆ, ਤੁਹਾਡੇ ਜਿਹੜੇ ਕੇਸ ਆ ਉਹ ਵਾਪਸ ਲੈ ਲਏ ਜਾਣਗੇ, ਤੁਹਾਨੂੰ ਬਰੀ ਕਰ ਦਿੱਤਾ ਜਾਊ। ਤੇ ਬੱਚਿਆਂ ਨੂੰ ਬਹੁਤ ਸਾਰੀਆਂ ਜਿਹੜੀਆਂ ਕਠਿਨ ਸਜ਼ਾਵਾਂ ਉਹਨਾਂ ਦੇ, ਜਿਵੇਂ ਗਲੇਲੇ ਮਾਰੇ, ਤੂਤ ਦੀਆਂ ਛੱਟੀਆਂ ਮਾਰੀਆਂ। ਤੇ ਇੱਕ ਦੱਸਦੇ ਕਹਿੰਦੇ ਵੀ ਜਿਹੜਾ ਗਲੇਲਾ ਮਾਰ ਰਹੇ ਸੀ, ਬੱਟਾ ਮਾਰ ਰਹੇ ਸੀ, ਬਾਬਾ ਫਤਿਹ ਸਿੰਘ ਦੇ ਅੱਖ ਦੇ ਵਿੱਚ ਜਾ ਲੱਗਿਆ। ਅੱਖ ਸੁੱਜ ਕੇ ਕਾਫੀ ਮੋਟੀ ਹੋ ਗਈ, ਅੱਖ ਦੇ ਵਿੱਚ ਮਿੱਟੀ ਚਲੇ ਗਈ ਔਰ ਬਾਬਾ ਫਤਿਹ ਸਿੰਘ ਨੂੰ ਬਹੁਤ ਤਕਲੀਫ ਹੋਈ ਉਸ ਦੀ। ਇਹੋ ਜਿਹੇ ਤਸੀਹੇ ਦੇ ਕੇ ਮਾਨੋ ਵੀ 12 ਪੋਹ ਵਾਲੇ ਦਿਨ ਫਿਰ ਸਾਹਿਬਜ਼ਾਦੇ ਨੂੰ ਮਾਤਾ ਗੁਜਰ ਕੌਰ ਜੀ ਦੇ ਪਾਸ ਭੇਜ ਦਿੱਤਾ ਜਾਂਦਾ ਹੈ।
ਹਾਂਜੀ।
ਤੇ ਹੁਣ ਜਦੋਂ ਪਤਾ ਲੱਗਿਆ, ਮਾਤਾ ਗੁਜਰ ਕੌਰ ਜੀ ਨੇ ਸਾਰੀ ਵਾਰਤਾ ਬੱਚਿਆਂ ਤੋਂ ਸੁਣੀ। ਫਿਰ ਬੱਚਿਆਂ ਨੇ ਸਾਰੀ ਗੱਲਬਾਤ ਦੱਸੀ ਵੀ ਕਿਵੇਂ ਉਹਨਾਂ ਨੇ ਲਾਲਚ ਦਿੱਤੇ, ਕਿਵੇਂ ਫਿਰ ਉਹਨਾਂ ਦੇ ਸਰੀਰ ਤੇ ਉਹਨਾਂ ਨੇ ਚੋਟਾਂ ਪਹੁੰਚਾਈਆਂ, ਕਿਵੇਂ ਉਹਨਾਂ ਨੂੰ ਤੂਤ ਦੀਆਂ ਛੱਟੀਆਂ ਦੇ ਨਾਲ ਮਾਰਿਆ ਗਿਆ, ਕਿਵੇਂ ਫਿਰ ਗਲੇਲਾਂ ਦੇ ਨਾਲ ਬੱਟੇ ਮਾਰੇ ਗਏ। ਤੇ ਮਾਤਾ ਗੁਜਰ ਕੌਰ ਜੀ ਇਹ ਨਹੀਂ ਵੀ ਉਸ ਸਮੇਂ ਉਹ ਡਰੇ ਜਾਂ ਉਹਨਾਂ ਨੂੰ ਸਹਿਮ ਆਇਆ।
ਹਾਂਜੀ।
ਹਾਂ, ਇੱਕ ਜ਼ਰੂਰ ਉਹਨਾਂ ਨੂੰ ਦੁੱਖ ਸੀ ਵੀ ਇੰਨੀ ਛੋਟੀ ਉਮਰਾਂ ਦੇ ਵਿੱਚ ਇਹੋ ਜਿਹੇ ਤਸੀਹੇ ਦੇ ਕੇ ਉਹਨਾਂ ਨੇ, ਜ਼ਾਲਮ ਨੇ ਆਪਣੀ ਅੱਤ ਦੀ ਅੱਤ ਕਰ ਦਿੱਤੀ ਹੈ ਜ਼ੁਲਮ ਦੀ। ਹੁਣ ਪਤਾ ਵੀ 13 ਪੋਹ ਨੂੰ ਇਹ ਦੱਸ ਦਿੱਤਾ ਮਾਤਾ ਜੀ ਨੂੰ ਵੀ ਸਾਨੂੰ 13 ਪੋਹ ਨੂੰ ਮੌਤ ਦੀ ਸਜ਼ਾ ਦੇਣ ਦਾ ਵਜੀਦੇ ਨੇ ਹੁਕਮ ਕਰ ਦਿੱਤਾ ਹੈ, ਜਿਉਂਦੇ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਨਾ ਹੈ। ਤੇ 13 ਪੋਹ ਵਾਲੇ ਦਿਨ ਅੰਮ੍ਰਿਤ ਵੇਲੇ ਮਾਤਾ ਜੀ ਫੇਰ ਉੱਠਦੇ ਨੇ, ਉੱਠ ਕੇ ਦੋਨੇ ਸਾਹਿਬਜ਼ਾਦਿਆਂ ਦੇ ਮੂੰਹ ਚੁੰਮਦੇ ਨੇ, ਉਹਨਾਂ ਦੇ ਸਿਰ ਪਲੋਸਦੇ ਨੇ, ਕੰਘੀ ਕਰਦੇ ਨੇ, ਦਸਤਾਰਾਂ ਸਜਾਉਂਦੇ ਨੇ। ਦੋ ਦੱਸਦੇ ਨੇ ਬਹੁਤ ਸੁੰਦਰ ਚੋਲੇ ਮਾਤਾ ਜੀ ਨੇ ਉਹਨਾਂ ਵਾਸਤੇ ਰੱਖੇ ਹੋਏ ਸੀ, ਉਹ ਚੋਲੇ ਬਹੁਤ ਹੀ ਚਾਅ ਦੇ ਨਾਲ ਪਹਿਨਾਉਂਦੇ ਨੇ ਤੇ ਸੋਹਣੇ ਸੋਹਣੀਆਂ ਦਸਤਾਰਾਂ ਤੇ ਛੋਟੀਆਂ ਛੋਟੀਆਂ ਕਲਗੀਆਂ ਲਾਉਂਦੇ ਨੇ। ਤੇ ਇੱਕ ਧਿਆਨ ਮਾਤਾ ਜੀ ਦਾ ਮਾਤਾ ਜੀਤ ਕੌਰ ਦੇ ਚਰਨਾਂ ਤੇ ਚਲੇ ਜਾਂਦਾ, ਮਾਤਾ ਜੀਤ ਕੌਰ ਜੀ ਦੇ ਵੱਲ ਚਲੇ ਜਾਂਦਾ ਵੀ ਜੇ ਕਿਤੇ ਮਾਤਾ ਜੀਤ ਕੌਰ ਅੱਜ ਹੁੰਦੇ, ਆਪਣੇ ਜਿਹੜੇ ਪੁੱਤਰਾਂ ਨੂੰ ਅੱਜ ਸ਼ਹੀਦ ਹੋਣ ਵਾਸਤੇ ਜਾ ਰਹੇ ਨੇ, ਉਹਨਾਂ ਨੂੰ ਅੱਖੀਂ ਤੱਕਦੇ, ਉਹਨਾਂ ਦੇ ਜੇਰੇ ਤੱਕਦੇ ਵੀ ਕਿੰਨੇ ਜੇਰਿਆਂ ਦੇ ਮਾਲਕ ਨੇ।
ਹਾਂਜੀ।
ਤੇ ਤਿਆਰ ਬਰ ਤਿਆਰ ਕਰਦੇ ਨੇ ਤੇ ਦਿਨ ਚੜ੍ਹਦਾ ਤੇ ਅਹਿਲਕਾਰ ਆ ਜਾਂਦੇ ਨੇ। ਜਦੋਂ ਅਹਿਲਕਾਰ ਆਉਂਦੇ ਨੇ ਤੇ ਜਦੋਂ ਇਹ ਸਜ਼ਾ ਪਤਾ ਸੀ ਵੀ ਜਿਉਂਦੇ ਜੀ ਸ਼ਹੀਦ ਕਰਨਾ ਸਾਹਿਬਜ਼ਾਦਿਆਂ ਨੂੰ, ਬਹੁਤ ਸਾਰੇ ਲੋਕੀ ਵੀ ਉੱਥੇ ਇਕੱਤਰ ਹੋ ਜਾਂਦੇ ਆ। ਤੇ ਹੁਣ ਵਜੀਦੇ ਦਾ ਦਰਬਾਰ ਲੱਗਦਾ। ਵਜੀਦਾ ਫਿਰ ਸਾਹਿਬਜ਼ਾਦੇ ਨੂੰ ਪੁੱਛਦਾ ਵੀ ਅਜੇ ਵੀ ਸਮਾਂ ਜੇ ਤੁਸੀਂ ਮੁਸਲਮਾਨ ਧਰਮ ਕਬੂਲ ਕਰ ਲੈਂਦੇ ਆ ਤੇ ਤੁਹਾਨੂੰ ਅਸੀਂ ਅੱਜ ਵੀ ਬਰੀ ਕਰ ਦਾਂਗੇ, ਅੱਜ ਵੀ ਤੁਹਾਡੀ ਸਜ਼ਾ ਮਾਫ ਕਰ ਦਾਂਗੇ।
ਹਾਂਜੀ।
ਪਰ ਸਾਹਿਬਜ਼ਾਦੇ ਆਪਣੇ ਜਿਹੜਾ ਦ੍ਰਿੜ ਨਿਸ਼ਚਾ ਸੀ ਉਹ 'ਤੇ ਕਾਇਮ ਰਹਿੰਦੇ ਆ। ਕਹਿੰਦੇ ਸੂਬਿਆ ਤੂੰ ਜੋ ਕੁਝ ਵੀ ਕਰਨਾ ਕਰ ਲੈ, ਪਰ ਅਸੀਂ ਆਪਣਾ ਧਰਮ ਨਹੀਂ ਬਦਲਣਾ।
ਤੇ ਸੂਬੇ ਸਰਹੰਦ ਨੇ ਹੁਕਮ ਦੇ ਦਿੱਤਾ ਵੀ ਇਹਨਾਂ ਨੂੰ ਜਿਉਂਦੇ ਜੀ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਏ। ਤੇ ਜਦੋਂ ਹੁਣ ਸਾਹਿਬਜ਼ਾਦੇ ਖੜ੍ਹੇ ਨੀਹਾਂ ਦੇ ਵਿੱਚ ਚਿਣਨ ਲੱਗੇ, ਉਸ ਸਮੇਂ ਆਕਾਸ਼ ਜੀ ਐਡਾ ਕਰੁਣਾਮਈ ਦ੍ਰਿਸ਼ ਹੋਇਆ।
ਹਾਂਜੀ।
ਮੰਨੋ ਵੀ ਜਿਹੜੇ ਉੱਥੇ ਦੇ ਨਾ ਬਨਸਪਤੀ ਹੈ, ਘਾਹ ਜਿਹੜਾ ਨਾ ਉੱਥੇ ਦੀ ਬਨਸਪਤੀ, ਕੱਖ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਮੰਨ ਲਓ ਅੱਥਰੂ ਆ ਗਏ। ਜਿਹੜੇ ਲੋਕ ਸੀ, ਜਿੰਦੇ ਲੋਕ, ਉਹਨਾਂ ਨੇ ਤਾਂ ਮਨ ਦੇ ਵਿੱਚ ਹਾ ਹਾ ਦਾ ਨਾਅਰਾ ਮਾਰਿਆ। ਹੁਣ ਸੂਬੇ ਨੂੰ ਤਾਂ ਕੋਈ ਕੁਛ ਕਹਿ ਨਹੀਂ ਸੀ ਸਕਦਾ। ਤੇ ਉਸ ਸਮੇਂ ਫਿਰ ਮਾਨੋ ਉੱਥੇ ਦੀ ਜਿਹੜੀ ਬਨਸਪਤੀ ਹੈ, ਉੱਥੇ ਦੀ ਧਰਤੀ ਵੀ ਕੁਰਲਾ ਉੱਠੀ ਵੀ ਇਹੋ ਜਿਹੀ ਭਿਆਨਕ ਸਜ਼ਾ ਇਹੋ ਜਿਹੀ ਛੋਟੀ ਉਮਰ ਦੇ ਬੱਚਿਆਂ ਨੂੰ। ਔਰ ਬੱਚਿਆਂ ਨੂੰ ਦਰਬਾਰ ਦੇ ਵਿੱਚ ਚਿਣਨਾ ਸ਼ੁਰੂ ਕਰਿਆ। ਗੋਡਿਆਂ ਤੱਕ ਜਦੋਂ ਕੰਧ ਗਈ ਤੇ ਜਦੋਂ ਇੱਟ ਤੋੜਨ ਲੱਗਿਆ ਨਾ ਮਿਸਤਰੀ, ਬਾਬਾ ਜ਼ੋਰਾਵਰ ਸਿੰਘ ਕਹਿੰਦੇ ਵੀ ਇੱਟ ਨਾ ਤੋੜ, ਸਾਡੇ ਗੋਡੇ ਰਗੜ ਦੇ, ਇਹ ਸਿੱਖੀ ਦੀ ਨੀਂਹ ਹੈ, ਇਹ ਸਿੱਖੀ ਦੀ ਨੀਂਹ ਕਿਤੇ ਇਹ ਨਾ ਵੀ ਉਹ ਵੀ ਕਮਜ਼ੋਰ ਰਹਿ ਜੇ। ਕਹਿੰਦੇ ਸਾਹਿਬਜ਼ਾਦਿਆਂ ਦੇ ਗੋਡੇ ਰਗੜ ਤੇ, ਔਰ ਜਦੋਂ ਛਾਤੀ ਤੱਕ ਕੰਧ ਜਾਂਦੀ ਹੈ ਤੇ ਉਹ ਸਾਹਿਬਜ਼ਾਦੇ ਬੇਹੋਸ਼ ਹੋ ਗਏ ਕਿਉਂਕਿ ਸਾਹ ਘੁੱਟ ਗਿਆ ਤੇ ਕੰਧ ਇੱਕ ਵਾਰ ਡਿੱਗ ਵੀ ਪੈਂਦੀ ਹੈ। ਫਿਰ ਵਜੀਦਾ ਪੁੱਛਦਾ ਇੱਕ ਵਾਰੀ, ਸਾਹਿਬਜ਼ਾਦੇ ਬੇਹੋਸ਼ ਨੇ, ਜਦੋਂ ਹੋਸ਼ 'ਚ ਆਏ ਪਾਣੀ ਮਾਰਿਆ, ਹੁਣ ਵੀ ਪੁੱਛਦਾ ਵੀ ਹੁਣ ਵੀ ਤੁਹਾਡੇ ਕੋਲ ਮੌਕਾ, ਤੁਹਾਨੂੰ ਅਸੀਂ ਤੁਹਾਡੀ ਸਜ਼ਾ ਮਾਫ ਕਰ ਦਿਆਂਗੇ। ਤਾਂ ਸਾਹਿਬਜ਼ਾਦਿਆਂ ਨੇ ਹੁਣ ਬੋਲ ਤੇ ਨਹੀਂ ਸੀ ਹੋ ਰਿਹਾ, ਉਹਨਾਂ ਨੇ ਨਾਂਹ ਦੇ ਵਿੱਚ ਸਿਰ ਹਿਲਾਤਾ। ਤੇ ਫਿਰ ਸ਼ਾਸ਼ਲ ਬੇਗ ਬਾਸ਼ਲ ਬੇਗ ਨੂੰ ਬੁਲਾਇਆ ਗਿਆ ਤੇ ਉਹਨਾਂ ਨੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਜਿਹੜਾ ਗਰਦਨ ਹੈ, ਗਲਾ ਜਿਹੜਾ ਹੈ, ਉਹ ਕੋਹ ਕੋਹ ਕੇ, ਮਤਲਬ ਜਿਸ ਤਰ੍ਹਾਂ ਹਲਾਲ ਕਰਦੇ ਆ, ਹਲਾਲ ਕਰ ਕਰਕੇ ਉਹਨਾਂ ਦੇ ਸਾਹ ਦੀਆਂ ਰਗਾਂ ਵੱਢਣੀਆਂ ਕੀਤੀਆਂ। ਜਦੋਂ ਸਾਹ ਦੀਆਂ ਰਗਾਂ ਵੱਢੀਆਂ, ਕਹਿੰਦੇ ਬਾਬਾ ਜ਼ੋਰਾਵਰ ਸਿੰਘ ਤੇ ਸਰੀਰ ਜਲਦੀ ਛੱਡ ਦਿੰਦੇ ਨੇ, ਪਰ ਬਾਬਾ ਫਤਿਹ ਸਿੰਘ ਦਾ ਸਰੀਰ ਕਾਫੀ ਚਿਰ ਤੜਫਦਾ ਰਿਹਾ। ਤੇ ਇਸ ਤਰ੍ਹਾਂ ਕਰਕੇ ਜਦੋਂ ਇਹ ਮੋਤੀ ਮਹਿਰੇ ਨੇ ਜਾ ਕੇ ਖਬਰ ਦਿੱਤੀ ਮਾਤਾ ਗੁਜਰ ਕੌਰ ਜੀ ਨੂੰ, ਮਾਤਾ ਗੁਜਰ ਕੌਰ ਜੀ ਨੂੰ ਜਦੋਂ ਪਤਾ ਲੱਗਿਆ ਵੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਗਈ ਹੈ, ਤੇ ਮਾਤਾ ਗੁਜਰ ਕੌਰ ਜੀ ਨੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਕਿ ਪਾਤਸ਼ਾਹ ਸ਼ੁਕਰ ਹੈ ਵੀ ਮੇਰੇ ਪੋਤਰਿਆਂ ਨੇ ਈਨ ਨਹੀਂ ਮੰਨੀ, ਚਾਹੇ ਉਹਨਾਂ ਨੇ ਧਰਮ ਦੀ ਖਾਤਰ ਆਪਣੀ ਜਾਨ ਦੇ ਦਿੱਤੀ ਹੈ। ਤੇ ਮਾਤਾ ਗੁਜਰ ਕੌਰ ਜੀ ਨੇ ਆਪਣੀ ਜਿਹੜੀ ਸੁਰਤ ਹੈ ਉਹਨੂੰ ਦਸਮ ਦਵਾਰ ਦੇ ਵਿੱਚ ਚੜ੍ਹਾ ਕੇ ਮੋਤੀ ਮਹਿਰੇ ਨੂੰ ਆਸ਼ੀਰਵਾਦ ਦਿੰਦੇ ਹੋਏ ਤੇ ਉੱਥੋਂ ਮਾਤਾ ਗੁਜਰ ਕੌਰ ਜੀ ਆਪਣਾ ਜਿਹੜਾ ਪੰਜ ਭੂਤਕ ਸਰੀਰ ਹੈ, ਇਹ ਸਰੀਰ ਤੋਂ ਜਿਹੜੀ ਆਤਮਾ ਹੈ ਇਹਨੂੰ ਅਲੱਗ ਕਰ ਦਿੰਦੇ ਆ। ਤੇ ਇਸ ਤਰ੍ਹਾਂ ਕਰਕੇ ਧੰਨ ਮਾਤਾ ਗੁਜਰ ਕੌਰ, ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ ਦੀ ਇਹ ਸ਼ਹੀਦੀ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਦਾ ਜਿਹੜਾ ਇਤਿਹਾਸ ਹੈ, ਫਿਰ ਕਿਵੇਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਸਰੀਰਾਂ ਦੀ ਸੰਭਾਲਣਾ, ਕਿਵੇਂ ਉਹਨਾਂ ਦਾ ਰੁਲਣਾ, ਉਹ ਆਪਾਂ ਅਗਲੇ ਐਪੀਸੋਡ ਦੇ ਵਿੱਚ ਵਿਚਾਰਾਂਗੇ। ਸੋ ਇਹ ਜਿਹੜਾ ਵਿਲੱਖਣ ਇਤਿਹਾਸ ਹੈ, ਬੜਾ ਵਡਮੁੱਲਾ ਇਤਿਹਾਸ ਹੈ ਔਰ ਐਸੀ ਜਿਹੜੀ ਉਦਾਹਰਨ ਹੈ ਕਿਸੇ ਇਤਿਹਾਸ ਦੇ ਵਿੱਚ ਨਹੀਂ ਮਿਲਦੀ ਵੀ ਇੰਨੀ ਛੋਟੀ ਰੂਹਾਂ ਦੇ ਮਾਲਕਾਂ ਨੂੰ ਇੰਨੇ ਸਖਤ ਸਜ਼ਾਵਾਂ ਦਿੱਤੀਆਂ ਜਾਣ। ਸੋ ਇਹ ਪਰਉਪਕਾਰ ਵਾਲਾ, ਤੇ ਤਾਂ ਹੀ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਲਿਖਿਆ, ਜਨਮ ਮਰਨ ਦੋ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸੋ ਲੈਣ ਮਿਲਾਏ। ਇਹ ਪਰਉਪਕਾਰ ਜਿਹੜਾ ਹੈ ਸਿੱਖ ਧਰਮ ਦੇ ਵਿੱਚ ਹੀ ਲਿਖਿਆ, ਹੋਰ ਇਹੋ ਜਿਹੀ ਕਿਤੇ ਐਗਜ਼ਾਮਪਲ ਨਹੀਂ ਮਿਲਦੀ, ਉਦਾਹਰਨ ਨਹੀਂ ਮਿਲਦੀ। ਸੋ ਐਸਾ ਇਹ ਵਿਲੱਖਣ ਇਤਿਹਾਸ ਹੈ ਔਰ ਇਹਨਾਂ ਦਿਨਾਂ ਦੇ ਵਿੱਚ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਬੈਠੇ ਆ, ਉਹ ਆਪਣਾ ਸਿਜਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਔਰ ਸਾਹਿਬਜ਼ਾਦਿਆਂ ਨੂੰ ਸਿਜਦਾ ਕਰਦੇ ਆ। ਸੋ ਅਸੀਂ ਵੀ ਗੁਰੂ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਵੀ ਪਾਤਸ਼ਾਹ ਇਹੋ ਜਿਹਾ ਜਿਹੜਾ ਦ੍ਰਿੜ ਨਿਸ਼ਚਾ ਇਹ ਸਾਰੇ ਸਿੱਖਾਂ ਨੂੰ ਬਖਸ਼ੀਂ, ਤਾਂ ਜੋ ਸਿੱਖ ਧਰਮ ਦਿਨੋਂ ਦਿਨ ਚੜ੍ਹਦੀ ਕਲਾ ਦੇ ਵਿੱਚ ਜਾਏ। ਸੋ ਇਤਨੀ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।